18 ਸਾਲ ਨੌਜਵਾਨ ਮੁੰਡੇ ਦੀ ਉਮਰ ਦੱਸੀ ਜਾ ਰਹੀ ਹੈ, ਜਿਸ ਦਾ ਨਾਮ ਹੈ ਲਵਪ੍ਰੀਤ ਸਿੰਘ ਅਤੇ ਉਸ ਦੀ ਮਾਤਾ ਜਿਹੜੀ ਹੈ, ਜਿਹੜੇ ਕਿ ਆਸ਼ਾ ਵਰਕਰ ਦੱਸੇ ਜਾ ਰਹੇ ਸੀ, ਬਲਜੀਤ ਕੌਰ। ਯਾਨੀ ਕਿ ਬਲਜੀਤ ਕੌਰ ਤੇ ਉਹਨਾਂ ਦਾ ਪੁੱਤਰ ਲਵਪ੍ਰੀਤ ਸਿੰਘ ਦੋਨੋਂ ਜਾਣੇ ਦਵਾਈ ਲੈ ਕੇ ਤੇ ਵਾਪਸ ਆ ਰਹੇ ਸੀ ਆਪਣੇ ਘਰ ਨੂੰ। ਦਰਅਸਲ ਜੋ ਪਰਿਵਾਰਕ ਮੈਂਬਰਾਂ ਤੋਂ ਸਾਨੂੰ ਜਾਣਕਾਰੀ ਮਿਲੀ ਹੈ ਕਿ ਫਿਰੋਜ਼ਪੁਰ ਦੇ ਥਾਣਾ ਆਰਫੱਕੇ ਦੇ ਨਜ਼ਦੀਕ ਪਿੰਡ ਬੱਗੇਵਾਲਾ ਦੇ ਇਹ ਰਹਿਣ ਵਾਲੇ ਸੀ, ਪਿੰਡ ਨਿਹਾਲਾ ਲਵੇਰਾ ਦੇ, ਜਿੱਥੇ ਦੇ ਦੋਨੋਂ ਮਾਂ ਪੁੱਤ ਸੀਗੇ ਬਲਜੀਤ ਕੌਰ ਤੇ ਲਵਪ੍ਰੀਤ ਸਿੰਘ, ਜਿਹੜੇ ਕਿ ਆਪਣੀ ਦਵਾਈ ਲੈਣ ਦੇ ਵਾਸਤੇ ਜਾਂਦੇ ਨੇ, ਕੁਝ ਟੈਸਟ ਕਰਵਾਉਣ ਦੇ ਵਾਸਤੇ ਸ਼ਹਿਰ ਚਲੇ ਜਾਂਦੇ ਨੇ। ਤਾਂ ਦੋਨੋਂ ਜਾਣੇ ਮੋਟਰਸਾਈਕਲ ਤੇ ਮਾਂ ਪੁੱਤ ਗਏ ਦਵਾਈ ਲੈਣ ਦੇ ਵਾਸਤੇ, ਟੈਸਟ ਕਰਵਾਉਣ ਦੇ ਵਾਸਤੇ। ਤਾਂ ਬੀਤੀ ਸ਼ਾਮ ਜਦੋਂ ਉਹ ਆਰਿਫ ਤੋਂ ਵਾਪਸ ਆਪਣੇ ਘਰ ਨੂੰ ਜਾ ਰਹੇ ਸੀ, ਯਾਨੀ ਕਿ ਨਿਹਾਲਾ ਲਵੇਰਾ ਨੂੰ ਵਾਪਸ ਆ ਰਹੇ ਸੀ, ਤਾਂ ਅਚਾਨਕ ਬੱਗੇਵਾਲਾ ਦੇ ਸ਼ਮਸ਼ਾਨ ਘਾਟ ਦੇ ਕੋਲ ਛੋਟੇ ਹਾਥੀ ਨੇ ਟੱਕਰ ਮਾਰ ਦਿੱਤੀ ਹੈ। ਹੁਣ ਜਿਹੜੇ ਪਰਿਵਾਰਕ ਮੈਂਬਰ ਨੇ ਜਾਂ ਫਿਰ ਜਿਹੜੇ ਰਾਹਗੀਰ ਨੇ, ਉਹ ਕਹਿੰਦੇ ਨੇ ਕਿ ਛੋਟੇ ਹਾਥੀ ਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਸੀ, ਇੰਜ ਲੱਗਦਾ ਸੀ ਕਿ ਜਿਵੇਂ ਉਸਨੇ ਕਿਸੇ ਨਸ਼ੇ ਦਾ ਸੇਵਨ ਕੀਤਾ ਹੋਵੇ। ਤਾਂ ਛੋਟੇ ਹਾਥੀ ਨੇ ਮੋਟਰਸਾਈਕਲ ਨੂੰ ਟੱਕਰ ਮਾਰੀ। ਮੋਟਰਸਾਈਕਲ ਤੇ ਦੋਨੋਂ ਮਾਂ ਪੁੱਤ ਸਵਾਰ ਸੀ। ਹਾਦਸਾ ਇੰਨਾ ਕੁ ਭਿਆਨਕ ਸੀਗਾ ਕਿ ਮੋਟਰਸਾਈਕਲ ਖੇਰੂ ਖੇਰੂ ਹੋ ਗਿਆ, ਪਰਖੱਚੇ ਤੱਕ ਉੱਡ ਗਏ ਔਰ ਦੋਨੋਂ ਮਾਂ ਪੁੱਤ ਜਿਹੜੇ ਨੇ ਛੋਟੇ ਹਾਥੀ ਦੇ ਨਾਲ ਜਦੋਂ ਟੱਕਰ ਹੋਈ ਤਾਂ ਛੋਟੇ ਹਾਥੀ ਦੀਆਂ ਵੀ ਬਾਜ਼ੀਆਂ ਪੈ ਗਈਆਂ ਔਰ ਦੋਨੋਂ ਮਾਂ ਪੁੱਤ ਜਿਹੜੇ ਹੈ ਉਹ ਸੜਕ ਤੋਂ ਖੇਤਾਂ ਦੇ ਵਿੱਚ ਜਾ ਕੇ ਡਿੱਗਦੇ ਹੈ। ਔਰ ਜਦੋਂ ਲੋਕਾਂ ਨੇ ਦੇਖਿਆ, ਮੌਕੇ ਤੇ ਜਿਹੜੇ ਰਾਹਗੀਰ ਸੀ ਉਹਨਾਂ ਨੇ ਦੇਖਿਆ ਜਾ ਕੇ, ਤਾਂ ਦੋਨਾਂ ਮਾਂ ਪੁੱਤਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਉਹ ਅਸੀਂ ਤਸਵੀਰ ਤੁਹਾਨੂੰ ਕਿਸੇ ਕਾਰਨ ਕਰਕੇ ਨਹੀਂ ਦਿਖਾ ਸਕਦੇ। ਖੂਨ ਦੇ ਨਾਲ ਲਥਪਥ ਦੋਨੋਂ ਮਾਂ ਪੁੱਤਾਂ ਦੀਆਂ ਜਿਹੜੇ ਸਰੀਰ ਸੀਗੇ, ਡੈੱਡ ਬੋਡੀਆਂ ਸੀਗੀਆਂ, ਬੋਟੀ ਬੋਟੀ ਜਿਹੜੀ ਉਹ ਬਾਹਰ ਆਈ ਸੀ। ਔਰ ਇਹ ਮੋਟਰਸਾਈਕਲ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ, ਮੂਹਰਲਾ ਮੋਟਰਸਾਈਕਲ ਦਾ ਜਿਹੜਾ ਹੈਡਲਾਈਟ ਹੁੰਦੀ ਹੈ, ਹੈਂਡਲ ਹੁੰਦਾ ਹੈ, ਉਹ ਕਿਤੇ ਲੱਭ ਤੱਕ ਨਹੀਂ ਰਿਹਾ। ਛੋਟੇ ਹਾਥੀ ਦਾ ਵੀ ਦੇਖੋ ਕੀ ਹਾਲਾਤ ਬਣੇ ਨੇ। ਬਾਜ਼ੀਆਂ ਪਾ ਕੇ ਛੋਟਾ ਹਾਥੀ ਵੀ ਮੂਧਾ ਹੋ ਗਿਆ, ਜਿਸ ਨੂੰ ਸਿੱਧਿਆਂ ਕੀਤਾ। ਔਰ ਜਦੋਂ ਟੱਕਰ ਮੋਟਰਸਾਈਕਲ ਦੀ ਛੋਟੇ ਹਾਥੀ 'ਚ ਹੋਈ, ਛੋਟੇ ਹਾਥੀ ਦੀ ਰਫ਼ਤਾਰ ਤੇਜ਼ ਦੱਸੀ ਜਾ ਰਹੀ ਸੀ ਔਰ ਮੋਟਰਸਾਈਕਲ ਨੂੰ ਉਡਾ ਕੇ, ਫਿਲਮੀ ਸਟੰਟ ਦੇ ਵਾਂਗ ਮੋਟਰਸਾਈਕਲ ਨੂੰ ਉਡਾ ਕੇ ਮਾਰਿਆ। ਔਰ ਜਿਹੜੇ ਮਾਂ ਪੁੱਤ ਬਾਈਕ ਤੇ ਸਵਾਰ ਸੀ, ਉਹਨਾਂ ਦੇ ਜਦੋਂ ਟੱਕਰ ਹੋਈ ਤਾਂ ਉਹ ਜਾ ਕੇ ਖੇਤਾਂ ਦੇ ਵਿੱਚ ਡਿੱਗਦੇ ਨੇ, ਪਰ ਟੱਕਰ ਬਹੁਤ ਭਿਆਨਕ ਸੀ, ਸੱਟ ਕਸੂਤੀ ਲੱਗ ਗਈ ਤਾਂ ਦੋਨਾਂ ਮਾਂ ਪੁੱਤਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਚਸ਼ਮਦੀਦ ਦੱਸ ਰਹੇ ਨੇ ਕਿ ਜਿਹੜਾ ਛੋਟੇ ਹਾਥੀ ਦਾ ਚਾਲਕ ਸੀ ਉਹ ਮੌਕੇ ਤੋਂ ਫਰਾਰ ਹੋ ਗਿਆ। ਇੰਜ ਲੱਗਦਾ ਕਿ ਜਿਵੇਂ ਉਸਨੇ ਨਸ਼ੇ ਦਾ ਸੇਵਨ ਕੀਤਾ ਹੋਵੇ। ਰਫ਼ਤਾਰ ਵੀ ਛੋਟੇ ਹਾਥੀ ਦੀ ਬਹੁਤ ਤੇਜ਼ ਸੀ ਔਰ ਸ਼ਾਮ ਦਾ ਇਹ ਵੇਲਾ ਸੀਗਾ। ਦੋਨੋਂ ਆਰਿਫਕੇ ਤੋਂ ਮਾਂ ਪੁੱਤ ਆਪਣੀ ਦਵਾਈ ਲੈ ਕੇ ਔਰ ਸਰੀਰ ਦੇ ਕੁਝ ਟੈਸਟ ਕਰਵਾ ਕੇ ਤੇ ਵਾਪਸ ਨਿਹਾਲਾ ਲਵੇਰਾ ਨੂੰ ਆਪਣੇ ਘਰੇ ਆ ਰਹੇ ਸੀ, ਪਰ ਰਸਤੇ ਦੇ ਵਿੱਚ ਦੋਨਾਂ ਮਾਂ ਪੁੱਤਾਂ ਦੀ ਮੌਤ ਹੋ ਗਈ। ਹਾਦਸਾ ਬਹੁਤ ਭਿਆਨਕ ਹੈ। ਤਸਵੀਰ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਮਹਿਲਾ ਬਲਜੀਤ ਕੌਰ ਤੇ ਉਸ ਦਾ ਪੁੱਤਰ ਲਵਪ੍ਰੀਤ ਸਿੰਘ, ਜਿਹੜੀ ਪੁੱਤਰ ਦੀ ਏਜ ਜਿਹੜੀ ਆ ਉਹ 17 ਤੋਂ 18 ਸਾਲ ਅਜੇ ਦੱਸੀ ਗਈ ਹੈ। ਚੜ੍ਹਦੇ ਜਵਾਨੀ ਦੇ ਵਿੱਚ ਸੀਗਾ ਗੱਭਰੂ ਔਰ ਦੋਨੋਂ ਜਾਣੇ ਦਵਾਈ ਲੈਣ ਚਲੇ ਜਾਂਦੇ ਨੇ ਮਾਂ ਪੁੱਤ ਆਫਿਰਕੇ ਤੋਂ, ਤਾਂ ਜਿੱਥੇ ਟੈਸਟ ਕਰਵਾਏ, ਦਵਾਈ ਲਈ ਤੇ ਹੋਰ ਘਰ ਦਾ ਘਰੇਲੂ ਸਮਾਨ ਜਿਹੜਾ ਕਰਿਆਨੇ ਦਾ ਸਮਾਨ ਜਿਹੜਾ ਉਹ ਲਿਆ, ਤਾਂ ਵਾਪਸ ਆਪਣੇ ਪਿੰਡ ਨੂੰ ਆ ਰਹੇ ਸੀ। ਪਰ ਰਸਤੇ ਦੇ ਵਿੱਚ ਬੱਗੇਵਾਲਾ ਦੇ ਕੋਲ ਆਣ ਕੇ ਛੋਟਾ ਹਾਥੀ ਕਾਲ ਬਣ ਕੇ ਆਇਆ। ਉਸਨੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਔਰ ਟੱਕਰ ਮਾਰਦਿਆਂ ਸਾਰ ਹੀ ਮੋਟਰਸਾਈਕਲ ਖੇਰੂ ਖੇਰੂ ਹੋ ਗਿਆ। ਦੋਨੋਂ ਮਾਂ ਪੁੱਤ ਜਿਹੜੇ ਨੇ ਉਹ ਛੋਟੇ ਹਾਥੀ ਦੇ ਵਿੱਚ ਵੱਜੇ ਤੇ ਉਸ ਤੋਂ ਬਾਅਦ ਦੋਨੋਂ ਜਾਣੇ ਜਿਹੜੇ ਨੇ ਖੇਤਾਂ ਦੇ ਵਿੱਚ ਜਾ ਡਿੱਗਦੇ ਨੇ। ਇੱਥੋਂ ਹੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਭਿਆਨਕ ਉਹ ਟੱਕਰ ਹੋ ਸਕਦੀ ਹੈ। ਪਹਿਲਾਂ ਛੋਟੇ ਹਾਥੀ ਦੇ ਨਾਲ ਵੱਜੇ ਤੇ ਉਸ ਤੋਂ ਬਾਅਦ ਜਾ ਕੇ ਖੇਤਾਂ ਦੇ ਵਿੱਚ ਡਿੱਗ ਜਾਂਦੇ ਨੇ। ਦੋਨਾਂ ਮਾਂ ਪੁੱਤਾਂ ਦੀ ਮੌਤ ਹੋ ਚੁੱਕੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਇੱਕੋ ਸਮੇਂ ਘਰ ਦੇ ਵਿੱਚੋਂ ਦੋ ਅਰਥੀਆਂ ਉੱਠੀਆਂ, ਦੋ ਲਾਸ਼ਾਂ ਜਦੋਂ ਘਰ ਦੇ ਵਿੱਚ ਪਹੁੰਚੀਆਂ ਤਾਂ ਰੂਹ ਕੰਬ ਗਈ। ਪੂਰਾ ਪਿੰਡ ਜਿਹੜਾ ਸੋਗ ਦੇ ਵਿੱਚ ਡੁੱਬਾ ਹੋਇਆ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੋਨੋਂ ਮਾਂ ਪੁੱਤ ਵੀ ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਦੇ ਨਾਲ ਇਹ ਭਿਆਨਕ ਹਾਦਸਾ ਵਾਪਰਿਆ ਹੈ ਔਰ ਦੋਨਾਂ ਮਾਂ ਪੁੱਤਾਂ ਦੀ ਇਸ ਭਿਆਨਕ ਹਾਦਸੇ ਨੇ ਜਾਨ ਲੈ ਲਈ ਹੈ। ਕਾਲ ਬਣ ਕੇ ਆਇਆ ਛੋਟਾ ਹਾਥੀ। ਦਵਾਈ ਲੈ ਕੇ ਵਾਪਸ ਘਰੇ ਜਾ ਰਹੇ ਸੀ, ਟੈਸਟ ਕਰਾ ਕੇ ਵਾਪਸ ਘਰੇ ਜਾ ਰਹੇ ਸੀ, ਪਰ ਨਹੀਂ ਸੀਗਾ ਪਤਾ ਕਿ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰਨਾ ਹੈ ਔਰ ਦੋਨਾਂ ਜਣਿਆਂ ਦੀ ਮੌਤ ਹੋ ਜਾਣੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ।